ਆਪਾਂ ਕੀਤਾ ਸੀ ਇੱਕ ਚੀਜ਼ ਆਰਡਰ ਤੇ ਬਾਈ ਦਾ ਫੋਨ ਆ ਗਿਆ, ਆਪਾਂ ਲੈ ਆਈਏ ਆਰਡਰ। ਅਬੇ ਬੜੀ ਗਰਮੀ ਆ ਉਹ ਬਾਹਰ। ਉਹ ਆ ਗਿਆ ਬਾਈ ਸਾਹਮਣੇ। ਹਾਂਜੀ ਹਾਂਜੀ,
Head west, then in 30 meters turn left.
ਸਤਿ ਸ਼੍ਰੀ ਅਕਾਲ। ਰਿੰਗ ਲਾਈਟ ਆਈ ਹੈ।
ਕਿਹੜੀ? ਇੱਕ ਮਿੰਟ ਰੁਕੋ।
ਬਾਬੇ ਉਹ 2 ਕੁ ਮਿੰਟ ਬਾਹਰ ਨਿਕਲਿਆ, ਹਲੇ ਪੂਰਾ ਪਸੀਨੇ ਨਾਲ ਭਿੱਜ ਗਏ ਆ ਪੂਰੇ ਜ਼ਿਆਦਾ। ਹਾਲ ਚੈੱਕ ਕਰੋ ਤੁਸੀਂ, ਮੈਂ ਨਾ 2 ਮਿੰਟ ਬਾਹਰ ਨਿਕਲਿਆ ਮੈਂ, ਇੰਨੀ ਜ਼ਿਆਦਾ ਗਰਮੀ ਹੈ ਨਾ।
ਬਹੁਤ ਗਰਮੀ ਹੈ।
ਦੇਖੀ ਮੂੰਹ ਦੇਖੀ ਮੇਰਾ, ਆਹ ਫੜੋ ਫੋਨ ਆਪਣਾ।
ਹੂੰ। ਲੈ।
ਤੇ ਬਾਬੇ ਉਹ ਆ ਗਈ ਆਪਣੀ ਰਿੰਗ ਲਾਈਟ ਜਿਹੜੀ ਆਪਾਂ ਆਰਡਰ ਕੀਤੀ ਸੀਗੀ, ਕਿਉਂਕਿ ਯਾਰ ਵਲੌਗ ਬਣਾਉਣ ਲੱਗੇ ਵੀ ਤੇ ਉੱਦਾਂ ਵੀ ਬੜਾ ਜ਼ਿਆਦਾ ਪ੍ਰੋਬਲਮ ਹੁੰਦੀ ਸੀ, ਵਲੌਗ ਨਹੀਂ ਵਧੀਆ ਬਣਦੇ ਸੀਗੇ, ਤੇ ਤਾਂ ਕਰਕੇ ਆਪਾਂ ਰਿੰਗ ਲਾਈਟ ਬਾਈ ਕੀਤੀ ਆ। ਕਰਦੇ ਆ ਇਹਦੀ ਅਨਬਾਕਸਿੰਗ। ਲੋ ਮਿੱਤਰੋ, ਲੱਗਿਆ ਇਹਦੀ ਅਨਬਾਕਸਿੰਗ ਕਰਨ। ਕਰੋ ਮੀਂਹ ਤੋਂ ਉੱਪਰ ਹੁਣ, ਕਿਉਂਕਿ ਯਾਰ ਥੋੜ੍ਹਾ ਜਿਹਾ ਨਾ ਲਾਈਟਿੰਗ ਦੀ ਬੜੀ ਦਿੱਕਤ ਆਉਂਦੀ ਹੈ ਨਾ। ਮੰਨ ਕੇ ਆਪਾਂ ਕੋਈ ਵੈਸੇ ਅਸੀਂ ਇੰਸਟਾਗ੍ਰਾਮ ਲਈ ਵੀ ਰੀਲ ਰੂਲ ਬਣਾਉਂਦੇ ਹਾਂ ਤੇ ਉੱਦਾਂ ਵੀ ਹੈ ਨਾ, ਮਤਲਬ ਬਹੁਤ ਪ੍ਰੋਬਲਮ ਜਿਹੀ ਆਉਂਦੀ ਸੀਗੀ। ਤਾਂ ਕਰਕੇ ਫਿਰ ਸੋਚਿਆ ਕਿ ਚਲੋ ਜਿਹੜੀ ਚੀਜ਼ ਬਿਨਾਂ ਨਹੀਂ ਸਰਦਾ, ਉਹ ਧਿਆਨ ਨਾਲ ਮਨ, ਜਿਹੜੀ ਚੀਜ਼ ਬਿਨਾਂ ਨਹੀਂ ਸਰਦਾ ਉਹ, ਵਾਓ that's great, ਜਿਹੜੀ ਚੀਜ਼ ਬਿਨਾਂ ਆਪਣਾ ਨਹੀਂ ਸਰਦਾ ਉਹ ਆਪਾਂ ਨੂੰ ਬਾਈ ਕਰਨੀ ਹੀ ਪੈਣੀ ਸੀਗੀ।
ਇੱਕ ਮਿੰਟ। ਇਹਦਾ ਸਟੈਂਡ ਹੈ।
ਓ ਸਟੈਂਡ ਕਰੋ ਚੈੱਕ ਇੱਕ ਵਾਰੀ, ਦੇਖੀਏ, ਦਿਓ ਇੱਧਰ ਦਾ ਦੋ ਤੁਸੀਂ, ਮੈਂ ਖੋਲਦਾ ਨਾ ਉਹਨੂੰ।
ਕਿਵੇਂ ਹੁੰਦਾ, ਖੁੱਲਦਾ ਹੋਣਾ?
ਆਹ ਦੇਖੋ ਨਾ, ਇਹਦੇ ਐਦਾਂ ਹੁੰਦੀਆਂ ਨੇ, ਇਹਨੂੰ ਓਪਨ ਕਰੋ ਧਿਆਨ ਨਾਲ। ਹਾਂ, ਇਹ ਥੋੜ੍ਹਾ ਇਹ ਨਾ ਜਿਹੜਾ ਇਹ ਵਾਲੀ ਚੀਜ਼ ਹੈ ਨਾ, ਉੱਪਰ ਜਾਊਗੀ ਹੋਰ। ਜਿਵੇਂ ਮੈਂ ਆਪਣਾ ਦੂਜਾ ਟਰਾਈਪੋਡ ਨਹੀਂ ਯਾਰ, ਜਿਹਦੇ ਆਪਾਂ ਵੀਡੀਓ ਸ਼ੂਟ ਕਰਦੇ ਹਾਂ, ਇਹਨੂੰ ਇੱਦਾਂ ਉਹ ਕਰਕੇ ਨਾ ਥੋੜ੍ਹਾ ਜਿਹਾ ਚੱਕਿਓ ਉੱਪਰ ਨੂੰ। ਹੁਣ ਆਹ ਦੇਖੋ, ਇਹ ਇੱਦਾਂ ਉੱਪਰ ਜਾਊਗਾ, ਇਹਨੂੰ ਉੱਥੇ ਲੌਕ ਕਰ ਦਿਓ। ਹੁਣ ਹੋਰ ਕੀ ਕੀ ਹੈ ਵਿੱਚ, ਹੈ ਕੁਛ? ਉਹ ਤਾਂ ਖਾਲੀ ਪਿਆ। ਲਓ ਵੀ ਮਿੱਤਰੋ, ਕੋਈ ਗੱਲ ਨਹੀਂ, ਇਹਦੀ ਸੈਟਿੰਗ ਮੈਂ ਕਰ ਦੂੰਗਾ, ਤੁਸੀਂ ਇਹਦੀ ਅਨਬਾਕਸਿੰਗ ਕਰੋ।
ਆ ਹੋ ਨਹੀਂ ਰਿਹਾ ਉੱਪਰ ਨੂੰ।
ਕੋਈ ਗੱਲ ਨਹੀਂ, ਛੱਡ ਦਿਓ ਛੱਡ ਦਿਓ ਛੱਡ ਦਿਓ ਛੱਡ ਦਿਓ, ਤੁਸੀਂ ਇਹ ਖੋਲੋ। ਲਓ ਵੀ ਮਿੱਤਰੋ, ਇਹ ਵੀ ਦੇਖ ਲਈਏ ਖੋਲ ਕੇ। ਇਹਦੀ ਚਾਰਜਿੰਗ ਚੂਰਜਿੰਗ ਵੀ ਹੁੰਦਾ ਹੁੰਦਾ ਯਾਰ, ਮੈਨੂੰ ਤਾਂ ਫਸਟ ਟਾਈਮ ਹੀ ਆਰਡਰ ਕੀਤੀ ਬਾਬੇ, ਪਤਾ ਨਹੀਂ ਹਲੇ ਹਨਾ, ਕਿਉਂਕਿ ਹੁੰਦਾ ਬਾਕੀ ਫਸਟ ਟਾਈਮ ਹੀ ਆਰਡਰ ਕੀਤਾ ਯਾਰ ਰਿੰਗ ਲਾਈਟ ਵਗੈਰਾ, ਕਿਉਂਕਿ ਅਸੈਸਰੀ ਹੈ ਨਾ।
ਹੁੰਦਾ ਚਾਰਜ।
ਤੇ ਚਲੋ ਇਹ ਗੈਜਟ ਵੀ ਜ਼ਰੂਰੀ ਸੀ ਯਾਰ, ਇਹ ਗੈਜਟਾਂ ਬਿਨਾਂ ਨਹੀਂ ਸਰਦਾ, ਜਿਹੜੀ ਚੀਜ਼ ਬਿਨਾਂ ਨਹੀਂ ਸਰਦਾ ਉਹ ਕਰਨਾ ਪੈਣਾ ਸੀ ਯਾਰ ਆਪਾਂ ਨੂੰ, ਕਿਉਂਕਿ ਜ਼ਿਆਦਾਤਰ ਆਪਾਂ ਨੂੰ ਇਹ, ਕਿਉਂਕਿ ਇਹ ਫਿਰ ਜਿਵੇਂ ਇਹ ਆਪਣਾ ਫੂਡ ਦੇ ਵਲੋਗ ਬਣਾਉਂਦੇ ਨੇ, ਰਸੋਈ 'ਚ ਨਾ ਲਾਈਟਿੰਗ ਘੱਟ ਹੁੰਦੀ ਆ, ਅਸੀਂ ਰੀਲ ਵਗੈਰਾ ਬਣਾਉਂਦੇ ਹਾਂ, ਸ਼ਾਰਟਸ ਵਗੈਰਾ ਬਣਾਉਂਦੇ ਹਾਂ, ਵਲੋਗਿੰਗ ਕਰਦੇ ਹਾਂ, ਤਾਂ ਪ੍ਰੋਪਰਲੀ ਯਾਰ ਸਾਨੂੰ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ। ਵਾਓ that's great.
ਇਹ ਰਹੀ ਇਹਦੀ ਚਾਰਜਿੰਗ ਵਾਲੀ Light. ਤੇ ਸਾਰੇ ਟੂਲਸ ਵਗੈਰਾ ਨੇ, ਫੋਨ ਵਗੈਰਾ ਉਹ ਕਰਨ ਲਈ।
ਓਏ ਆਹ ਦੇਖੋ ਬੇ, ਬੜੀ ਘੈਂਟ ਚੀਜ਼ ਆ ਓਏ। ਲਓ ਕਰੋ ਟਰਾਈ, ਇਹਨੂੰ ਖੋਲੋ ਫਿਰ ਇੱਕ ਵਾਰੀ ਬਾਬੇ ਨੂੰ ਅਸੀਂ ਜੋੜ ਲਈਏ, ਫਿਰ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਆ। ਇੱਕ ਵਾਰ ਸੈਟਿੰਗ ਕਰ ਲਾਂ ਮੈਂ ਇਹਦੀ ਸਾਰੀ। ਬਾਬੇ ਰਿੰਗ ਲਾਈਟ ਮੰਗਾ, ਰਿੰਗ ਲਾਈਟ ਮੰਗਾ ਤਾਂ ਲਈ, ਅੱਗੇ ਲਾਣੀ ਫਿੱਟ ਕਰਨੀ ਨਹੀਂ ਹਲੇ ਆ ਰਹੀ।
ਆਹ ਨਹੀਂ ਪਤਾ ਕਿੱਥੇ ਲੱਗਣਾ ਹੈ।
ਇਹਨੂੰ ਸਿੱਟ ਦੇ ਦੀ ਲੋੜ। ਬਾਕੀ ਕਰ ਰਹੇ ਆ ਟਰਾਈ, ਦੇਖਦੇ ਆ ਕਿਵੇਂ ਕਿਵੇਂ।
ਆਹ ਦੇਖੋ, ਇਹ ਉਰੇ ਲੱਗੂਗਾ।
ਬਾਕੀ ਇੱਕ ਤਾਂ ਮੀਤ ਨੇ ਲਾ ਲਿਆ ਦਿਮਾਗ, ਇਹਨੇ ਆ ਕਹਿ ਰਹੀ ਫੋਨ ਦਾ ਸਟੈਂਡ ਆ, ਬਾਕੀ ਮੇਰੇ ਹਿਸਾਬ ਨਾਲ ਹੈਗਾ ਫੋਨ ਦਾ ਹੀ ਆ ਇਹ।
ਠੀਕ ਹੈ, ਐਵੇਂ ਕਰਕੇ ਇਹਨੂੰ ਫੋਨ ਉਰੇ ਕਰਕੇ ਆਪਾਂ ਵਧੀਆ ਵੀਡੀਓ ਸ਼ੂਟ ਕਰ ਸਕਦੇ ਹਾਂ, ਠੀਕ ਹੈ।
ਓਕੇ, ਮਤਲਬ ਆਪਾਂ ਫੋਨ ਸਟੈਂਡ ਕਰ ਸਕਦੇ ਇੱਥੇ ਨਾ।
ਯੈਸ, ਤੇ ਆਹ ਚੀਜ਼ ਲੱਗੂਗੀ।
ਨਹੀਂ ਮਨ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕ ਜਾਓ। ਇੱਕ ਯਾਰ, ਇਹਨੇ ਸਿੱਧਾ ਆਣਾ ਸੋਹਣੇ।
ਫਿਰ ਇੱਥੋਂ ਉੱਪਰ ਹੁੰਦਾ ਹੋਣਾ ਇਹ।
ਓ Eight, ਕਿਆ ਬਾਤ ਹੈ, ਤੈਨੂੰ ਤਾਂ ਦਿਮਾਗ ਹੀ ਬਹੁਤ ਆ ਯਾਰ ਮੀਤ, ਕਿੱਥੋਂ ਲਿਆਂਦਾ ਦਿਮਾਗ ਇਹ?
That's great. ਦੇਖਾ ਵੀਰ, ਇਹ ਮੰਗਿਆ ਸੀ ਕਿਸੇ ਤੋਂ।
ਉਧਾਰਾ ਲੈਂਦਾ ਹਲੇ, ਦਿਮਾਗ ਵੀ ਉਧਾਰਾ ਹੀ ਲਿਆਂਦਾ ਸੀ।
ਹੋਰ ਇਹ ਘੁੰਮਦਾ ਹੈ ਬਹੁਤ, ਸਾਰੇ ਸਾਰੀ ਸਾਈਡ ਨੂੰ ਘੁੰਮਦਾ। ਇਹਨੂੰ ਇਹਨੂੰ ਉਹ ਕਰੋ,
ਲੋ ਬਾਬਿਓ, ਇਹ ਮੈਥੋਂ ਤਾਂ ਨਹੀਂ ਆ ਰਹੀ ਸੀ, ਕਸਮ ਲੱਗੇ ਸੈਟਿੰਗ, ਮੈਨੂੰ ਨਹੀਂ ਹਿਸਾਬ ਸੀਗਾ, ਇਹ ਮੀਤ ਨੇ ਹੀ ਕਰੀ ਆ ਸੈਟਿੰਗ। ਇੱਕ ਮਿੰਟ ਰੁਕੋ ਮਨ, ਮੈਨੂੰ ਸਿੱਧਾ ਕਰ ਲੈਂਦੇ। ਇੱਕ ਮਿੰਟ ਰੁਕ ਜਾਓ, ਇੱਕ ਮਿੰਟ।
ਉਹ ਐਵੇਂ ਐਵੇਂ ਘੁੰਮੂਗਾ ਇਹ।
ਕਰੋ ਕਰੋ ਕਰੋ।
ਆ ਥੱਲੋਂ ਤਾਰ ਘੁਮਾਓ ਮਾੜੀ ਜਿਹੀ।
ਚਲੋ ਮਨ, ਮੈਨੂੰ ਗਲਤ ਲੱਗ ਰਿਹਾ, ਇੱਕ ਮਿੰਟ ਰੁਕੋਗੇ
ਨਹੀਂ ਸੁਣ, ਇੱਕ ਮਿੰਟ ਰੁਕੋ ਯਾਰ। ਆ ਦੇਖੋ, ਹੋ ਰਿਹਾ ਹੈ।
ਯਾਰ? ਫਿਰ ਇਹ ਸਿੱਧਾ ਤਾਂ ਕਰੋ ਪਹਿਲਾਂ। ਦੇਖਿਓ, ਆਹ ਦੇਖਿਓ, ਇਹਨੂੰ ਆਹ ਗੋਲੀ ਜਿਹੜੀ ਸਿੱਧੀ ਕਰੋ ਨਾ।
ਐਵੇਂ ਐਵੇਂ ਕਰਕੇ ਹੋ ਜਾਣੀ ਹੈ ਜਿੱਧਰ ਨੂੰ ਮਰਜ਼ੀ, ਹਰ ਪਾਸੇ ਨੂੰ, ਹਰ ਪਾਸੇ ਨੂੰ ਹੁੰਦੀ ਹੈ ਇਹ।
ਕਰੋ ਕਰੋ, ਪਹਿਲਾਂ ਸੈੱਟ ਕਰੋ ਇਹਨੂੰ ਸਿੱਧਾ। ਪੱਕਾ?
ਯਾ ਸ਼ੋਰ।
ਇੱਕ ਮਿੰਟ, ਇੱਕ ਮਿੰਟ।
ਮਿਸਤਰੀਆਂ ਵਾਲੇ ਕੰਮ ਤਾਂ ਬਹੁਤ ਕੀਤੇ ਹੋਏ ਨੇ। ਮੈਂ ਪਹਿਲਾਂ ਮਿਸਤਰੀ ਨਾਲ ਹੀ ਕੰਮ ਕਰਦੀ ਰਹੀ ਹਾਂ। ਹੋ ਗਿਆ ਟਾਈਟ ਹੈ ਹੁਣ।
ਦੇਖਿਓ, ਚੱਕਿਓ ਉੱਪਰ ਚੱਕਿਓ, ਸਟ੍ਰੇਟ ਖੜੀ ਕਰਿਓ ਇਹਨੂੰ। ਕਰ ਦੋ, ਕਰ ਦੋ, ਹੋਰ ਉੱਪਰ ਕਰੋ, ਹੋਰ ਉੱਪਰ ਕਰੋ। ਇਹ ਆ ਫੜਿਓ, ਆ ਫੜਿਓ, ਫੋਨ ਫੜਿਓ। ਮੇਰੇ ਹਿਸਾਬ ਨਾਲ ਨਾ ਦੇਖਿਓ, ਜਿਵੇਂ ਆਪਾਂ ਇਹਨੂੰ ਐ ਸੈਟਿੰਗ ਕਰਤੀ।
ਪਿੱਛੋਂ ਇਹਨੂੰ ਐ ਕਰਨਾ ਪੈਂਦਾ ਮੇਬੀ। ਦੇਖਿਓ, ਆ ਰਿਹਾ ਸੈੱਟ।
ਇਹ ਹਿੱਲ ਰਹੀ ਆ ਯਾਰ।
ਉਹ ਚ ਫੋਨ ਕਰਕੇ ਨਾ ਐਵੇਂ ਉਹ ਵੈਸੇ ਹਿੱਲ ਰਹੀ ਹੋਣੀ, ਨੀਚੇ ਨਹੀਂ ਅੱਛੀ ਤਰ੍ਹਾਂ ਹੈਗੀ ਇਹ। ਤੋੜਨਾ ਦਿਓ। ਕਰਤਾ ਉਹੀ ਕੰਮ ਜਿੱਤੋਂ ਮੈਂ ਡਰਦਾ ਸੀ। ਓਏ, ਕਰਤਾ ਉਹੀ ਕੰਮ। ਓਹੋ, ਮਿਲ ਗਈ ਆ ਟੂਟੀ ਜੀ ਲਾਣ ਨੂੰ। ਆ ਟੂਟੀ ਜੀ ਉਰੇ ਲੱਗਣੀ ਸੀ, ਉਰੇ ਲੱਗਣੀ ਸੀ ਟੂਟੀ ਜੀ।
ਪਿੱਛੇ ਨੂੰ ਹੋ ਰਹੀ
ਓਹੋ, ਕਾਦੇ ਦੇਖ ਰਹੇ ਸੀ ਆ ਢੱਕਣ ਜਾ ਕਿੱਥੇ ਲਾਣਾ, ਢੱਕਣ ਤਾਂ ਉਰੇ ਲੱਗਣਾ ਸੀ। ਬਸ ਹੁਣ ਕਰਤਾ ਉਹੀ ਕੰਮ ਨਾ ਕਰ ਦਿਓ ਬਸ, ਜ਼ਿਆਦਾ ਤਾਂ ਨਹੀਂ।
ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ,
ਬਸ ਲੱਗ ਗਈ ਨਾ, ਬੈਂਡ ਹੋ ਜਾਂਦੀ ਹੈ ਮੇਰੇ ਹਿਸਾਬ ਨਾਲ ਇਹ।
ਮੇਰੇ ਹਿਸਾਬ ਨਾਲ ਬੈਂਡ ਵੀ ਹੋ ਜਾਂਦੀ ਹੈ, ਇੱਕ ਕੰਮ ਹੋਰ ਵੀ ਹੋ ਜਾਂਦਾ।
ਯਾ ਆਫ ਕੋਰਸ ਐਵੇਂ।
ਨਹੀਂ ਨਹੀਂ ਨਹੀਂ, ਉਹ ਇਹ ਜਿਹੜੀ ਆ ਉੱਪਰ ਵਾਲੀ ਆ।
ਇਹ ਵਾਲੀ ਤਾਂ ਇਹਦੀ ਆ ਤੇ ਇਹ ਆ ਇਹਦੀ ਆ। ਦੇਖੋ, ਇਹਨੂੰ ਆਪਾਂ ਡਾਊਨ ਵੀ ਕਰ ਸਕਦੇ ਹਾਂ ਨਾ।
ਯਾ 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 ਯਾ।
ਅਬ ਚਾਰਜਰ ਸੀ ਆਪਣੇ ਕੋਲੇ, ਉਹ ਲਿਆਇਓ ਚੱਕ ਕੇ ਇੱਕ ਉਹ, ਕਿਉਂਕਿ ਇਹ ਉਹਦੇ ਨਾਲ ਨਹੀਂ ਨਾ ਲੱਗਣਾ। ਉਹ ਲੈ ਕੇ ਆਇਓ ਸ਼ੂ ਇੱਕ ਲੈ ਕੇ ਆਇਓ, ਆਪਾਂ ਕਲਰ ਵੀ ਚੈੱਕ ਕਰਾਂਗੇ ਨਾਲ ਇਹਦੇ। ਬਾਕੀ ਬਾਬੇ ਉਹ ਲੈ, ਇਹ ਤਾਂ ਆਪਣੇ ਕਿੰਨੀ ਕੁ ਭੱਜੀ ਜਾਂਦੀ ਆ ਯਾਰ, ਤੁਸੀਂ ਪੱਖਾ ਵੀ ਨਹੀਂ ਬੰਦ ਕਰਦੇ। ਲੋ ਜੀ, ਲੱਗੇ ਆ ਹੁਣ ਰਿੰਗ ਲਾਈਟ ਔਨ ਕਰਨ। ਮਨ ਵਾਹਿਗੁਰੂ ਦਾ ਨਾਮ ਲੈ ਪਹਿਲਾਂ।
ਸਤਨਾਮ ਵਾਹਿਗੁਰੂ ਬਾਬਾ ਜੀ।
ਹਾਏ, ਚੱਲੀ ਨਹੀਂ। ਆ ਗਈ ਲਾਈਟ, ਆ ਗਈ। Oh my goodness, thank you so much guys.
ਇਹ ਘੱਟ ਹੋ ਗਈ ਲਾਈਟ,
ਓ ਮਿੱਤਰੋ, ਸੀਰੀਅਸਲੀ।
ਇਹ ਹੋ ਗਈ ਬੰਦ।
ਬਾਕੀ ਹੁਣ ਤੁਹਾਨੂੰ ਮੇਰਾ ਮੂੰਹ ਚਿੱਟਾ ਵੀ ਲੱਗਦਾ।
ਕੁਛ ਲੱਗਿਆ ਹੋਇਆ ਲਾਈਟ ਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬਾਕੀ ਮਿੱਤਰੋ, ਘੈਂਟ ਆ ਯਾਰ ਚੀਜ਼ ਤੇ ਸਾਨੂੰ ਗੈਜਟ ਦੀ ਲੋੜ ਸੀ, ਹੈ ਨਾ ਮੀਤ?
ਯਾ, ਆਫ ਕੋਰਸ।
ਤੇ ਗੈਜਟ ਦੀ ਸਾਨੂੰ ਲੋੜ ਸੀਗੀ। ਤੇ ਖੜੇ ਹੋ, ਚੱਲ ਤੇਰਾ ਤਾਂ ਰੰਗ ਸਾਫ ਆ, ਮੇਰਾ ਰੰਗ ਥੋੜਾ ਜਿਹਾ ਕਾਲਾ ਨਾ, ਤਾਂ ਕਰਕੇ।
ਦੇਖਾ, ਮੈਂ ਚਿੱਟੀ ਆ ਰਹੀ ਹਾਂ। ਨਹੀਂ, ਮੈਂ ਚਿੱਟੀ ਆ ਰਹੀ ਹਾਂ। ਨਹੀਂ, ਕਾਲਾ ਨਹੀਂ ਆ। ਉਹ ਐਕਚੁਅਲੀ ਨਹਾਉਂਦੇ ਹੀ ਮਹੀਨੇ ਪਿੱਛੋਂ ਆਉਂਦਾ, ਤਾਂ ਕਰਕੇ ਕਾਲਾ ਲੱਗਦਾ।
ਤੇ ਬਾਕੀ ਮਿੱਤਰੋ, ਘੈਂਟ ਆ ਯਾਰ ਗੈਜਟ, ਸੀਰੀਅਸਲੀ ਬਹੁਤ ਜ਼ਿਆਦਾ ਸੋਹਣਾ ਗੈਜਟ ਆ। ਤੇ ਸਾਨੂੰ ਲੋੜ ਸੀਗੀ ਕਿਉਂਕਿ ਸਾਡੇ ਕੋਲ ਮਾਈਕ ਵੀ ਸੀ, ਦੂਜਾ ਸਟੈਂਡ ਵੀ ਸੀ ਵੀਡੀਓ ਸ਼ੂਟਿੰਗ ਵਾਲਾ, ਫੋਨ ਵੀ ਅਸੀਂ ਨਵਾਂ ਲੈ ਲਿਆ ਸੀਗਾ ਤੇ ਫੋਨ ਵੀ ਅਸੀਂ ਗੈਰੀ ਹੱਥ ਥੱਲੇ ਰੱਖ। ਤੇ ਬਾਕੀ ਮਿੱਤਰੋ, ਹਾਂਜੀ ਹਾਂਜੀ, ਠੀਕ ਹੈ ਜੀ, ਲੋ ਆ ਗਿਆ ਤੁਹਾਡਾ ਮੂੰਹ।
ਮੇਰਾ ਮੂੰਹ ਨਹੀਂ ਆ ਰਿਹਾ ਸੀ।
ਤੇ ਮਿੱਤਰੋ, ਆਪਾਂ ਫਿਰ ਗੈਜਟ ਸਾਰੇ ਪੂਰੇ ਕਰਨੇ ਸੀਗੇ, ਇਸ ਕਰਕੇ ਫਿਰ ਆਪਾਂ ਇੱਕ ਰਿੰਗ ਲਾਈਟ ਵੀ ਬਾਈ ਕਰਨੀ ਸੀ, ਉਹ ਵੀ ਕਰ ਲਈ। Then thank you so much. ਸਾਰਾ ਕੁਝ ਤੁਹਾਡੇ ਪਿਆਰ ਦੇ ਨਾਲ ਆ ਯਾਰ, ਆਪਾਂ ਤੁਹਾਡੇ ਪਿਆਰ ਕਰਕੇ ਹੀ ਇੱਥੇ ਤੱਕ ਤੁਰੇ ਫਿਰਦੇ ਆ। ਤੇ ਬਾਕੀ ਮਿਲਦੇ ਆ ਕਿਸੇ ਨੈਕਸਟ ਵਲੌਗ 'ਚ ਬਾਬੇ। ਉਹ ਤੇ ਨਾ ਕਰੋ ਯਾਰ, ਕੀ ਕਰੀ ਜਾਂਦੇ ਹੋ? ਤੇ ਬਾਕੀ ਹੁਣ ਮਿੱਤਰੋ, ਘੈਂਟ ਘੈਂਟ ਰੀਲਾਂ, ਘੈਂਟ ਘੈਂਟ ਸ਼ਾਰਟ, ਘੈਂਟ ਘੈਂਟ ਵੀਡੀਓ, ਘੈਂਟ ਘੈਂਟ ਫੂਡ ਵਲੌਗ, ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੇਗਾ, because ਕਿਉਂਕਿ ਸਾਨੂੰ ਇਹ ਚੀਜ਼ ਦੀ ਬਹੁਤ ਟਾਈਮ ਤੋਂ ਲੋੜ ਸੀ।
ਲੋੜ ਸੀ।
ਅਸੀਂ ਬਾਏ ਨਹੀਂ ਕਰ ਰਹੇ ਸੀ ਕੁਝ ਰੀਜ਼ਨ ਕਰਕੇ, ਕਿਉਂਕਿ ਸਾਨੂੰ ਇਹ ਸੀ ਕਿ ਪਤਾ ਨਹੀਂ
ਕੁਛ ਵੀ ਨਹੀਂ।
ਕੁਝ ਵੀ ਨਹੀਂ, ਉੱਦਾਂ ਹੀ ਕਹਿਤਾ ਬਾਬੇ, ਉੱਦਾਂ ਹੀ ਕਹਿਤਾ। ਤੇ ਬਾਕੀ ਬਾਬੇ ਮੀਤ ਨੇ ਮਹਿੰਦੀ ਲਾਈ ਸੀ ਮੇਰੇ, ਇਹ ਆਪਣੀ ਮਹਿੰਦੀ ਆਪ ਲਵਾਈ ਸੀਗੀ। ਤੇ ਠੀਕ ਆ, thank you so much guys, ਸਾਰਾ ਕੁਝ ਤੁਹਾਡੇ ਕਰਕੇ ਆ ਤੇ ਇੱਥੇ ਤੱਕ ਪਹੁੰਚੇ ਆ। ਦਿਲੋਂ ਧੰਨਵਾਦ ਆ ਤੁਹਾਡਾ ਸਾਰਿਆਂ ਦਾ ਤੇ ਸਾਨੂੰ ਪਿਆਰ ਕਰਦੇ ਹੋ, ਇੰਨਾ ਹੀ ਬਹੁਤ ਆ। ਦਿਲੋਂ ਸਪੋਰਟ ਕਰਦੇ ਆ ਤੁਹਾਡੀ, ਮਤਲਬ ਦਿਲੋਂ ਅਸੀਂ ਵੀ ਤੁਹਾਡਾ ਰਿਸਪੈਕਟ ਕਰਦੇ। ਓ ਯਾਰ ਨਾ ਕਰੋ, ਦਿਲੋਂ ਅਸੀਂ ਵੀ ਤੁਹਾਡੀ ਰਿਸਪੈਕਟ ਕਰਦੇ ਆ। ਤੇ thank you so much, ਮਿਲਦੇ ਕਿਸੇ ਨੈਕਸਟ ਵਲੋਗ 'ਚ, ਟਿਲ then bye. ਬਾਕੀ ਤੁਸੀਂ ਇਦਾਂ ਹੀ ਪਿਆਰ ਕਰਦੇ ਰਹੋ। ਬਾਕੀ ਨੈਕਸਟ ਜਿਹੜੀ ਵੀਡੀਓ ਆਣਗੇ ਤੁਹਾਡੇ ਲਈ ਬਹੁਤ ਘੈਂਟ ਘੈਂਟ ਆਣਗੇ ਤੇ ਆਪਾਂ ਨਵੇਂ ਨਵੇਂ ਗੈਜਟ ਵੀ ਬਾਏ ਕਰਨੇ ਆ। ਤੇ ਕਿਉਂਕਿ YouTube ਦੇਖੋ ਯਾਰ, ਜਦੋਂ ਕੋਈ ਕੋਈ ਮਿਸਤਰੀ ਆ ਜਾਂ ਕੁਝ ਵੀ ਆ, ਕੋਈ ਦੁਕਾਨ ਕੁਝ ਵੀ ਕਰਦੇ ਆ, ਆਪਾਂ ਖੇਤੀ ਕਰਦੇ ਆ ਕੋਈ ਵੀ, ਹਮੇਸ਼ਾ ਸੰਦ ਤੋਂ ਬਿਨਾਂ ਕਦੇ ਖੇਤੀ ਨਹੀਂ ਹੁੰਦੀ। ਜੇ ਹੁਣ ਅਸੀਂ YouTube ਤੇ ਕੰਮ ਕਰ ਰਹੇ ਆ, YouTube ਤੇ ਵੀਡੀਓ ਪਾਉਂਦੇ ਆ,
ਸਮਝ ਜੋ ਤੁਸੀਂ, ਸਮਝ ਜੋ, ਪੰਜਾਬੀ ਭਾਸ਼ਾ ਸਮਝਾ ਰਹੇ ਨੇ ਤੁਹਾਨੂੰ।
ਤੇ ਮਿੱਤਰੋ, ਕਿਉਂਕਿ ਕੋਈ ਵੀ ਕੰਮ ਕਰਨਾ ਤਾਂ ਫਿਰ ਉਹਦੇ ਲਈ ਆਪਣਾ ਜਿਹੜਾ ਸੰਦ ਭਾਂਡੇ ਨੇ ਸਾਰੇ ਜ਼ਰੂਰੀ ਨੇ।
ਹੋਰ ਭਾਂਡੇ ਰਸੋਈ 'ਚ ਜ਼ਰੂਰੀ ਨੇ ਸਾਡੇ।
ਤੇ ਸਾਨੂੰ ਮਿੱਤਰੋ ਜ਼ਰੂਰੀ ਨੇ, ਇਸ ਕਰਕੇ ਸਾਡੇ ਲਈ ਇਹੀ ਸਭ ਕੁਛ ਆ। ਜਦੋਂ ਅਸੀਂ ਹੁਣ ਇਹ ਚੀਜ਼ 'ਚ ਆ ਹੀ ਗਏ ਆ ਤਾਂ ਇਸ ਲਈ ਸਾਨੂੰ ਇਹ ਚੀਜ਼ਾਂ ਖਰੀਦਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ।
ਆ ਰਹੀ ਹੈ।
ਮੱਖੀ ਨੂੰ ਵੀ ਪਤਾ ਨਾ ਵੀ ਰਿੰਗ ਲਾਈਟ ਆ ਗਈ, ਤਾਂ ਕਰਕੇ ਆ ਰਹੀ ਆ। ਮੱਖੀ ਤੇਰੇ ਵਰਗੀ ਆ। ਠੀਕ ਆ ਮਿੱਤਰੋ, ਮਿਲਦੇ ਆ ਕਿਸੇ ਨੈਕਸਟ ਵਲੋਗ ਚ। Till then bye, take care, have a nice day. Video ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗਦੀ ਨੇ ਤੇ ਨਵੇਂ ਨਵੇਂ ਗੈਜਟ ਬਾਏ ਕਰਦੇ ਕੰਗ੍ਰੈਚੁਲੇਸ਼ਨ ਕਰਨਾ ਬਣਦਾ ਹੀ ਹੈ। Thank you so much, bye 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 bye.